ਸਤਨਾਮ, ਸਤਨਾਮ, ਸਤਨਾਮ।
ਸ਼ਹਾਦਤਾਂ ਮਹਿਕਾਂ ਭਰਪੂਰ ਹੁੰਦੀਆਂ ਹਨ, ਹਨੇਰਿਆਂ ਅੰਦਰੋਂ ਉੱਠਿਆ ਨੂਰ ਹੁੰਦੀਆਂ ਹਨ। ਚਾਂਦਨੀ ਚੌਂਕ ਇੰਜ ਹੀ ਨਹੀਂ ਚਮਕਦਾ ਤੇ ਇਸ ਦੇ ਬਿਲਕੁਲ ਸਾਹਮਣੇ ਜਨ ਗਣ ਮਨ ਇੰਜ ਹੀ ਨਹੀਂ ਖਣਕਦਾ। ਇਸ ਖਣਕ ਅੰਦਰ ਭਾਈ ਮੱਤੀ ਦਾਸ ਦੀ ਅਜ਼ੀਮ ਸ਼ਹਾਦਤ ਹੈ। ਇਸ ਗਾਣ ਅੰਦਰ ਭਾਈ ਸਤੀ ਦਾਸ ਦੀ ਸੇਕ ਛੱਡਦੀ ਇਬਾਦਤ ਹੈ। ਇਸ ਖਣਕ ਅੰਦਰ ਭਾਈ ਦਿਆਲਾ ਜੀ ਦੀ ਸੱਤ ਭਰੀ ਊਰਜਾ ਦਾ ਉਬਾਲ ਹੈ। ਤੇ ਸੁਣੋ ਹਿੰਦ ਦੇ ਵਾਸੀਓ, ਕੀ ਤੁਹਾਨੂੰ ਪਤਾ ਹੈ ਕਿ ਇਹ ਆਜ਼ਾਦੀ ਦਾ ਪ੍ਰਤੀਕ ਕਿਲ੍ਹਾ ਕਿਉਂ ਲਾਲ ਹੈ? ਤਾਂ ਸੁਣੋ, 1675 ਦੀ ਸ਼ਾਮ ਝੁੱਲੀ ਉਸ ਲਾਲ ਹਨੇਰੀ ਨੇ ਇਸ ਨੂੰ ਲਾਲੋ ਲਾਲ ਕਰ ਦਿੱਤਾ ਸੀ। ਇੱਕ ਗੁਰੂ ਸੰਤ ਦੇ ਲਹੂ ਨੇ ਉਸ ਕਿਲ੍ਹੇ ਉੱਤੇ ਧਰਮ ਦਾ ਰੰਗ ਭਰ ਦਿੱਤਾ ਸੀ। ਮੌਨ ਅੰਦਰ ਘਟੀ ਇਹ ਸ਼ਹਾਦਤ ਇੱਕ ਰੱਬੀ ਸੰਵਾਦ ਕਰ ਗਈ, ਅਧਰਮ ਨੂੰ ਜੜ੍ਹੋਂ ਮਿਟਾ ਗਈ ਤੇ ਇਨਸਾਨੀਅਤ ਆਬਾਦ ਕਰ ਗਈ। ਸੁਣੋ ਓਏ ਹਿੰਦ ਦੇ ਵਾਰਸੋ, ਇਸ ਚਾਦਰ ਨੂੰ ਦਿਲਾਂ ਅੰਦਰ ਲਪੇਟ ਕੇ ਰੱਖਣਾ। ਜੇਕਰ ਖਿੜਿਆ ਦੇਖਣਾ ਚਾਹੁੰਦੇ ਹੋ ਹਿੰਦ ਆਪਣਾ, ਤਾਂ ਇਹਨਾਂ ਸ਼ਹਾਦਤਾਂ ਦੇ ਫੁੱਲਾਂ ਨੂੰ ਸਮੇਟ ਕੇ ਰੱਖਣਾ ਤੇ ਇਹਨਾਂ ਸ਼ਹਾਦਤਾਂ ਦੇ ਫੁੱਲਾਂ ਨੂੰ ਸਮੇਟ ਕੇ ਰੱਖਣਾ। ਸਤਨਾਮ ਸ਼੍ਰੀ ਵਾਹਿਗੁਰੂ ਜੀ। इधर से गुजरा था, सोचा सलाम करता चलूं।
ਸਤਨਾਮ, ਸਤਨਾਮ, ਸਤਨਾਮ।